ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਲੜੀਵਾਰ ਹੁਕਮਨਾਮਾ ਸਾਹਿਬ ਜੀ ਦੀ ਕਥਾ ਕਈ ਰੋਜ਼ ਤੋਂ ਪ੍ਰਾਰੰਭ ਹੈ। ਅੱਜ ਦੇ ਹੁਕਮਨਾਮਾ ਸਾਹਿਬ ਮੁੱਖ ਵਾਕ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪੰਜਵੇਂ ਪਾਤਸ਼ਾਹ, ਸ਼ਲੋਕ ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਰੱਬੀ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਐ ਸੰਸਾਰ ਰੂਪੀ ਜੀਵ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਬਹੁਤ ਸਾਰੇ ਮਹਾਰਾਜ ਜੀ ਸ਼ਬਦ ਐਸੇ ਉਚਾਰਦੇ ਹਨ ਕਿ ਇਸ ਮਨੁੱਖ ਨੂੰ ਕੋਈ ਸੱਟ ਲੱਗ ਜਾਵੇ, ਇਸ ਮਨੁੱਖ ਨੂੰ ਕੋਈ ਤੀਰ ਲੱਗ ਜਾਵੇ, ਸ਼ਬਦ ਚੁਭ ਜਾਵੇ ਇਹਦੇ ਹਿਰਦੇ ਵਿੱਚ, ਇਹ ਸਿੱਧੇ ਰਸਤੇ ਪੈ ਜਾਵੇ। ਔਰ ਜੋ ਨਾਲ ਨਾਲ ਇਹ ਸੱਚਾਈ ਹੈ, ਜੋ ਸੰਸਾਰ ਦੇ ਉੱਪਰ ਜੀਵ ਜੈਸੇ ਕਰਮ ਕਰਦਾ ਹੈ, ਦਰਗਾਹ ਦੇ ਵਿੱਚ ਉਹੋ ਜਿਹੀ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਜ਼ਿਆਦਾਤਰ ਗੁਰਬਾਣੀ ਨੇ ਹੀ ਸਮਝਾਉਣਾ ਕੀਤਾ ਹੈ, ਇਨਸਾਨ ਮਨੁੱਖ ਜਿਹੜਾ ਬੀਜੇਗਾ, ਉਹ ਤੈਨੂੰ ਵੱਢਣਾ ਪੈਣਾ ਹੈ। ਪਰ ਇਹ ਮਨੁੱਖ ਦੁਨੀਆ ਦੇ ਰਸਾਂ ਵਿੱਚ ਪਿਆ ਹੋਇਆ ਨਾਮ ਨੂੰ ਭੁੱਲ ਜਾਂਦਾ ਹੈ, ਸਤ ਸੰਗਤ ਨੂੰ ਭੁੱਲ ਜਾਂਦਾ ਹੈ, ਸਾਧ ਸੰਗਤ ਨੂੰ ਭੁੱਲ ਜਾਂਦਾ ਹੈ, ਗੁਰਮੁਖ ਪਿਆਰਿਆਂ ਦੇ ਸ਼ਬਦ ਭੁੱਲ ਜਾਂਦਾ ਹੈ, ਗੁਰਮੁਖ ਪਿਆਰਿਆਂ ਦੀ ਸਿੱਖਿਆ ਭੁੱਲ ਜਾਂਦਾ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਹਰ ਨਾਮ ਨ ਸਿਮਰਹਿ ਸਾਧ ਸੰਗ, ਤੈ ਤਨ ਉਡੈ ਖੇਹ। ਹੁਣ ਜਦੋਂ ਕੋਈ ਬੰਦਾ, ਭੈਣ, ਬੀਬੀ, ਵੀਰ, ਕੋਈ ਬਜ਼ੁਰਗ, ਕੋਈ ਮਾਤਾ, ਸਮਾਜਿਕ ਤੌਰ ਤੇ ਕੋਈ ਗਿਰਿਆ ਹੋਇਆ ਕੰਮ ਕਰ ਲੈਂਦਾ, ਹਰ ਇੱਕ ਬੰਦਾ ਉਹਦੇ ਵੱਲ ਉਂਗਲ ਕਰਦਾ, ਇਹਨੇ ਖੇਹ ਉਡਾਤੀ, ਇਹਨੇ ਕੀ ਸਿਰ ਵਿੱਚ ਸਵਾਹ ਪਾ ਲਈ, ਇਹਨੇ ਕੀ ਕਰਤੂਤ ਕਰ ਲਈ। ਐਵੇਂ ਜਿਵੇਂ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਜਿਹੜੇ ਨਾਮ ਨਾਲ ਨਹੀਂ ਜੁੜੇ, ਉਹ ਕਿਤੇ ਹੋਰ ਜੁੜੇ ਹੋਏ ਨੇ। ਕਿਤੇ ਨਾ ਕਿਤੇ ਕੋਈ ਜੁੜਿਆ ਹੋਇਆ। ਸੰਸਾਰੀ ਜੀਵ ਸੰਸਾਰ ਨਾਲ ਪ੍ਰੀਤੀ ਪਾਈ ਬੈਠਾ ਹੈ। ਜੇ ਸਤਸੰਗਤ ਨਹੀਂ ਕਰਦਾ, ਰੱਬ ਦੇ ਪਿਆਰਿਆਂ ਦੀ ਗੱਲ ਨਹੀਂ ਮੰਨਦਾ, ਗੁਰੂਆਂ, ਪੀਰਾਂ, ਅਵਤਾਰਾਂ, ਮੁਨੀਆਂ, ਰਿਸ਼ੀਆਂ ਦੀ ਗੱਲ ਨਹੀਂ ਮੰਨਦਾ, ਆਪਣੀ ਮਨ ਦੀ ਮਰਜ਼ੀ ਕਰਦਾ ਹੈ, ਮਨ ਦੀ ਮੱਤ ਪਿੱਛੇ ਲੱਗਿਆ ਹੋਇਆ ਹੈ। ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਸਤ ਸੰਗਤ ਨਹੀਂ ਕਰਦਾ, ਸਾਧੂ ਸੰਗਤ ਵਿੱਚ ਨਹੀਂ ਆਉਂਦਾ, ਤੈ ਤਨ ਉਡੈ ਖੇਹ।
ਉਹ ਸਰੀਰ ਦੀ ਖੇਹ ਉੱਡਦੀ ਹੈ। ਭਾਵ ਕਿਤੇ ਨਾ ਕਿਤੇ ਉਹਦਾ ਮਾੜਾ ਕਰਮ ਪ੍ਰਗਟ ਹੁੰਦਾ ਹੈ। ਹਰ ਨਾਮ ਨਾ ਸਿਮਰੈ ਸਾਧ ਸੰਗ, ਤੈ ਤਨ ਉਡੈ ਖੇਹ। ਜਿਨ ਕੀਤੀ ਤਿਸੈ ਨਾ ਜਾਣਈ। ਜਿਹਨੇ ਕੀਤੀ ਹੈ, ਭਾਵ ਪਰਮੇਸ਼ਰ ਨੇ ਬਣਤ ਬਣਾਈ ਹੈ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਭ ਤਿਹ ਧਿਆਈ। ਪਰਮੇਸ਼ਰ ਨੇ ਇਹਦੀ ਬਣਤ ਬਣਾਈ ਹੈ। ਦੀਨੇ ਹਸਤ ਪਾਵ ਕਰ ਨੇਤਰ ਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ। ਨੇਤਰ ਦਿੱਤੇ ਸੀ ਪਰਮੇਸ਼ਰ ਨੇ, ਕਿਤੇ ਹੋਰ ਲਾਈ ਬੈਠਾ ਹੈ। ਹੱਥ ਦਿੱਤੇ ਸੀ ਪਰਮੇਸ਼ਰ ਨੇ ਸੇਵਾ ਸਿਮਰਨ ਵਾਸਤੇ, ਸੇਵਾ ਕਰਨ ਵਾਸਤੇ। ਚਰਨ ਦਿੱਤੇ ਸੀ ਗੁਰੂ ਵੱਲ ਜਾਣ, ਟੁਰ ਕੇ ਜਾਣਾ, ਪਰ ਇਹ ਕਿਤੇ ਹੋਰ ਲਾਈ ਬੈਠਾ ਹੈ। ਜਿਹੜਾ ਇਹਨੂੰ ਮਨ ਦਿੱਤਾ ਸੀ, ਬੁੱਧੀ ਦਿੱਤੀ ਸੀ ਵੀ ਪਰਮੇਸ਼ਰ ਨਾਲ ਲਾ ਕੇ ਰੱਖੀਂ, ਕਿਤੇ ਹੋਰ ਲਾਈ ਬੈਠਾ ਹੈ। ਇਹਦੇ ਤਨ ਦੀ ਖੇਹ ਉੱਡਦੀ ਹੈ। ਬਿਰਥਾ ਨਾਮ ਬਿਨਾ ਤਨ ਅੰਧ, ਨਾਮ ਤੋਂ ਬਿਨਾ, ਭਗਤੀ ਤੋਂ ਬਿਨਾ। ਮੁਖ ਆਵਤ ਤਾ ਕੇ ਦੁਰਗੰਧ। ਉਹਦੇ ਮੁਖ ਚੋਂ ਭਾਵ, ਉਹਦੇ ਸਰੀਰ ਚੋਂ ਭਾਵ, ਉਹਦੀ ਜ਼ਿੰਦਗੀ ਚੋਂ, ਉਹਦੇ ਜੀਵਨ ਚੋਂ ਬਦਬੂ ਆਉਂਦੀ ਹੈ ਮਾੜੇ ਕੰਮਾਂ ਦੀ। ਜਿਹੜਾ ਪ੍ਰਾਣੀ ਪਰਮੇਸ਼ਰ ਨਾਲ ਜੁੜਿਆ, ਉਹ ਨਿਤਨੇਮ ਜ਼ਰੂਰ ਕਰੂਗਾ, ਬਾਣੀ ਜ਼ਰੂਰ ਪੜ੍ਹੂਗਾ, ਰੱਬ ਨੂੰ ਯਾਦ ਜ਼ਰੂਰ ਕਰੂਗਾ। ਜਿਹਨੂੰ ਬਾਣੀ ਵਿਸਰ ਗਈ ਹੈ, ਰੱਬ ਵਿਸਰ ਗਿਆ, ਨਿਤਨੇਮ ਵਿਸਰ ਗਿਆ, ਭਾਵ ਉਹਦੇ ਮਾੜੇ ਕਰਮ ਨੇ। ਉਹਨੇ ਆਪਣੇ ਮਨ ਨੂੰ ਕਿਤੇ ਹੋਰ ਲਾ ਲਿਆ, ਤਾਂ ਹੀ ਰੱਬ ਦਾ ਨਾਮ ਵਿਸਰਿਆ। ਮਾਇਆ ਚ ਲਾਇਆ, ਤ੍ਰਿਸ਼ਨਾ ਚ ਲਾਇਆ, ਭੈੜੇ ਕੰਮਾਂ ਚ ਲਾਇਆ, ਭੈੜੀ ਬਿਰਤੀ ਬਣਾਈ, ਕਿਤੇ ਨਾ ਕਿਤੇ ਉਹ ਗਿਰਿਆ ਹੋਇਆ ਹੈ। ਇਸੇ ਕਰਕੇ ਮਹਾਰਾਜ ਕਹਿੰਦੇ, ਮੁਖ ਆਵਤ ਤਾ ਕੇ ਦੁਰਗੰਧ, ਤੈ ਤਨ ਉਡੈ ਖੇਹ। ਤਾਂ ਕਰਕੇ ਉਹਦੇ ਤਨ ਦੀ ਖੇਹ ਉੱਡਦੀ ਹੈ, ਭਾਵ ਉਹਦੀ ਕਰਤੂਤ ਭੈੜੀ ਦੁਨੀਆ ਵਿੱਚ ਪੈਂਦੀ ਹੈ, ਪ੍ਰਗਟ ਹੁੰਦੀ ਹੈ। ਜਿਨ ਕੀਤੀ ਤਿਸੈ ਨਾ ਜਾਣਈ, ਨਾਨਕ ਫਿੱਟ ਅਲੂਣੀ ਦੇਹ। ਜਿਹਨੇ ਕੀਤਾ ਸੀ, ਪਰਮੇਸ਼ਰ ਨੇ ਸਭ ਕੁਝ ਕੀਤਾ ਸੀ, ਸਭ ਕੁਝ ਪਰਮੇਸ਼ਰ ਨੇ ਬਣਾਇਆ, ਧੀਆਂ ਪੁੱਤਰ ਘਰ ਘਾਟ ਸਭ ਕੁਝ ਪਰਮੇਸ਼ਰ ਦੇਣ ਵਾਲਾ ਹੈ। ਉਹਨੂੰ ਯਾਦ ਨਹੀਂ ਕੀਤਾ, ਉਹਨੂੰ ਹਿਰਦੇ 'ਚ ਨਹੀਂ ਵਸਾਇਆ। ਹਿਰਦੇ 'ਚ ਕੌਣ ਵਸਾ ਲਿਆ? ਸੰਸਾਰ ਦਾ ਰਸ, ਦੁਨੀਆ ਦਾ ਰਸ, ਭੈੜੀਆਂ ਬਿਰਤੀਆਂ, ਭੈੜੇ ਕਰਮ, ਮਾੜੇ ਕਰਮ ਹਿਰਦੇ 'ਚ ਵਸਾ ਲਏ। ਨਾਨਕ ਫਿੱਟ ਅਲੂਣੀ ਦੇਹ। ਉਹ ਸਰੀਰ ਵਿੱਚੋਂ ਲੋਕਾਂ ਨੂੰ ਤਾਂ ਰਸ ਆ ਸਕਦਾ ਹੈ, ਉਹਦੇ ਜੀਵਨ 'ਚੋਂ ਲੋਕ ਤਾਂ ਉਹਨੂੰ ਚੰਗਾ ਕਹਿ ਸਕਦੇ ਨੇ, ਕਿਉਂਕਿ ਜਿਹੋ ਜਿਹੀ ਕੋਈ ਬਿਰਤੀ ਵਾਲਾ ਬੰਦਾ ਹੁੰਦਾ ਹੈ, ਉਹਨੂੰ ਉਹੋ ਜਿਹਾ ਮਿਲ ਜਾਂਦਾ ਹੈ। ਪਰ ਗੁਰੂ ਘਰ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਦਰਗਾਹ 'ਚੋਂ ਇੱਕ ਆਵਾਜ਼ ਆਉਂਦੀ ਹੈ, ਕਹਿੰਦੇ ਉਹ ਦੇਹੀ, ਉਹ ਸਰੀਰ ਫਿਟਕਾਰ ਦੇ ਯੋਗ ਹੈ, ਫਿੱਟ ਲਾਹਨਤੀ ਹੈ, ਫਿੱਟੇ ਮੂੰਹ ਹੈ ਉਸ ਤੇ, ਜਿਹੜਾ ਪ੍ਰਮਾਤਮਾ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਯਾਦ ਨਹੀਂ ਕਰਦਾ। ਮਹੱਲਾ ਪੰਜਵਾਂ। ਘਟ ਵਸੈ ਚਰਨਾਰਬਿੰਦ, ਰਸਨਾ ਜਪੈ ਗੋਪਾਲ।
ਪਰਮੇਸ਼ਰ ਪਰਮਾਤਮਾ ਦੇ ਚਰਨ, ਪਰਮੇਸ਼ਰ ਦੀ ਯਾਦ, ਪਰਮੇਸ਼ਰ ਦਾ ਪਿਆਰ, ਵਿਰਾਗ, ਪ੍ਰੇਮ ਜਿਸ ਹਿਰਦੇ ਵਿੱਚ ਵਸਿਆ ਹੋਇਆ ਹੈ, ਜਿਸ ਸਰੀਰ ਵਿੱਚ ਵਸਿਆ ਹੋਇਆ ਹੈ, ਜਿਹੜੀ ਰਸਨਾ ਨਾਮ ਜਪਦੀ ਹੈ, ਜਿਹੜੀ ਰਸਨਾ ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਜਿਹੜੀ ਰਸਨਾ ਜਪਜੀ ਸਾਹਿਬ ਦਾ ਪਾਠ ਕਰਦੀ ਹੈ, ਜਿਹੜੀ ਰਸਨਾ ਚੌਪਈ ਸਾਹਿਬ ਦੇ ਪਾਠ ਕਰਦੀ ਹੈ, ਜਿਹੜੀ ਰਸਨਾ ਸੁਖਮਨੀ ਸਾਹਿਬ ਦੇ ਪਾਠ ਕਰਦੀ ਹੈ, ਪਰਮੇਸ਼ਰ ਨੂੰ ਯਾਦ ਕਰਦੀ ਹੈ, ਉਹਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ ਭਾਈ। ਉਹ ਭੈੜੇ ਕੰਮਾਂ ਤੋਂ, ਮਾੜੀਆਂ ਬਿਰਤੀਆਂ ਤੋਂ, ਮਾੜੇ ਫੁਰਨਿਆਂ ਤੋਂ ਬਚ ਜਾਂਦਾ ਹੈ ਭਾਈ, ਜਿਹਨੇ ਪ੍ਰੇਮ ਨਾਲ ਪਰਮਾਤਮਾ ਨੂੰ ਯਾਦ ਕੀਤਾ ਹੈ। ਨਾਨਕ ਸੋ ਪ੍ਰਭ ਸਿਮਰਿਐ, ਤਿਸ ਦੇਹੀ ਕੋ ਪਾਲ। ਭਾਈ ਉਹੀ ਪਰਮਾਤਮਾ ਨੂੰ ਯਾਦ ਕਰਦੇ ਨੇ, ਉਹੀ ਆਪਣੀ ਦੇਹ ਦੀ ਸੰਭਾਲ ਕਰਦੇ ਨੇ, ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਦੇ ਨੇ। ਜਿਵੇਂ ਖੇਤੀ ਪਾਲਣ ਵਾਲਾ ਕਿਸਾਨ ਆਪਣੇ ਖੇਤ ਨੂੰ ਪਾਲਦਾ ਹੈ, ਰਾਖੀ ਕਰਦਾ ਹੈ, ਨਦੀਨ ਤੋਂ ਰਾਖੀ ਕਰਦਾ ਹੈ, ਬਾਹਰਲੇ ਪਸ਼ੂਆਂ ਤੋਂ ਰਾਖੀ ਕਰਦਾ ਹੈ, ਹੋਰ ਬਹੁਤ ਕਿਸਮ ਦੀ ਰਾਖੀ ਕਰਦਾ ਹੈ, ਰੇਹ ਸਪਰੇਅ ਦਵਾਈਆਂ ਪਾਉਂਦਾ ਹੈ, ਉਹ ਆਪਣੀ ਫਸਲ ਨੂੰ ਪਾਲਦਾ ਹੈ। ਐਵੇਂ ਜਿਵੇਂ ਜਿਹੜਾ ਗੁਰਮੁਖ ਹੈ, ਨਾਮ ਜਪਣ ਵਾਲਾ, ਰੱਬ ਨੂੰ ਯਾਦ ਕਰਨ ਵਾਲਾ, ਉਹ ਵਿਸ਼ੇ ਵਿਕਾਰਾਂ ਤੋਂ ਦੂਰ ਰਹਿੰਦਾ ਹੈ, ਆਪਣੇ ਸਰੀਰ ਦੀ ਪਾਲਣਾ ਕਰਦਾ ਹੈ, ਆਪਣੇ ਸਰੀਰ ਦੀ ਰਾਖੀ ਕਰਦਾ ਹੈ। ਮੈਨੂੰ ਕਿਤੇ ਚੋਰ ਨਾ ਕੋਈ ਲੱਗ ਜਾਵੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਉਹ ਆਪਣੇ ਅੰਮ੍ਰਿਤ ਨੂੰ ਲੁੱਟਣ ਨਹੀਂ ਦਿੰਦਾ। ਭੈੜੀਆਂ ਬਿਰਤੀਆਂ ਵਿੱਚ, ਭੈੜੇ ਰਸਾਂ ਵਿੱਚ, ਭੈੜੇ ਕਰਮਾਂ ਵਿੱਚ ਨਹੀਂ ਪੈਂਦਾ। ਆਪਣੇ ਸਰੀਰ ਦੀ, ਆਪਣੀ ਆਤਮਾ ਦੀ, ਆਪਣੇ ਦਿਮਾਗ, ਦਿਲ ਦਿਮਾਗ ਦੀ ਸੰਭਾਲ ਕਰਦਾ ਹੈ ਭਾਈਓ। ਪੌੜੀ। ਆਪੇ 68 ਤੀਰਥ ਕਰਤਾ, ਆਪ ਕਰੇ ਇਸਨਾਨ। ਪਰਮੇਸ਼ਰ ਨੇ ਜਿੰਨੇ ਤੀਰਥ ਬਣਾਏ ਨੇ, 68 ਤੀਰਥ ਨੇ, ਉਹ ਸਭ ਪਰਮੇਸ਼ਰ ਦੀ ਦੇਣ ਹੈ, ਪਰਮਾਤਮਾ ਦੀ ਦੇਣ ਹੈ। ਆਪ ਕਰੇ ਇਸਨਾਨ, ਜਿਹਦੇ ਕਿਰਪਾ ਹੁੰਦੀ ਹੈ ਪਰਮੇਸ਼ਰ ਦੀ, ਪਰਮਾਤਮਾ ਦੀ, ਵਾਹਿਗੁਰੂ ਦੀ, ਉਹੀ ਸੱਚੇ ਮਨੋਂ ਇਸ਼ਨਾਨ ਕਰਦਾ ਹੈ। ਭਾਵ ਸਮਝੀਏ ਕਿ ਪਰਮੇਸ਼ਰ ਹੀ 68 ਤੀਰਥਾਂ ਦਾ ਕਰਤਾ ਧਰਤਾ ਹੈ। ਜਾਂ ਇਹ ਕਹੀਏ ਪਰਮੇਸ਼ਰ ਦਾ ਨਾਮ ਹੀ 68 ਤੀਰਥ ਹਨ। ਤੇ ਪਰਮੇਸ਼ਰ ਪਰਮਾਤਮਾ ਜੀ ਦੀ ਕਿਰਪਾ ਕਰਦੇ ਹਨ, ਉਹ ਆਪ ਇਸ 68 ਤੀਰਥਾਂ ਨਾਮ ਸਿਮਰਨ ਵਿੱਚ, ਭਗਤੀ ਵਿੱਚ, ਸਾਧੂ ਸੰਗ ਵਿੱਚ ਇਸ਼ਨਾਨ ਕਰਦੇ ਹਨ। ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਏ ਨਾਮ। ਪਰਮੇਸ਼ਰ ਵਾਹਿਗੁਰੂ ਜੀ ਦੇ ਕਿਰਪਾ ਕਰਦੇ ਨੇ। ਸੰਜਮ ਕਹਿੰਦੇ ਨੇ ਇੰਦਰੀਆਂ ਨੂੰ ਬੰਨ੍ਹ ਕੇ ਰੱਖਣਾ। ਅੱਖਾਂ ਕੁਝ ਦੇਖਦੀਆਂ, ਕੰਨ ਕੁਝ ਸੁਣਦੇ ਨੇ, ਤੇ ਸਾਧ ਸੰਗਤ ਜੀ ਆਪਣੇ ਇੰਦਰੀ ਦੇ ਵੱਸ 'ਚ ਨਹੀਂ ਹੈ। ਪਰ ਜਿਹਤੇ ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਉਹੀ ਵੱਸ ਕਰ ਸਕਦਾ ਇਹਨਾਂ ਨੂੰ। ਪਰਮੇਸ਼ਰ ਦੀ ਜਿਹਤੇ ਕਿਰਪਾ ਹੋਵੇ। ਆਪੇ ਸੰਜਮ ਵਰਤੈ ਸੁਆਮੀ। ਜਿਹੜਾ ਇਹ ਸੰਜਮ ਦਾ ਵਰਤਾਰਾ ਹੈ, ਆਪਾਂ ਕਹਿੰਦੇ ਭਾਈ ਸੰਜਮ ਰੱਖ, ਮਹਾਰਾਜ ਜੀ ਕਹਿੰਦੇ ਨੇ ਇਹ ਸੰਜਮ ਪਰਮੇਸ਼ਰ ਦੀ ਦੇਣ ਹੈ।
ਜਿਹੜੇ ਗੁਰਮੁਖ ਤੇ ਉਸ ਪਰਮੇਸ਼ਰ ਦੀ, ਪਰਮਾਤਮਾ ਦੀ ਕਿਰਪਾ ਹੋ ਗਈ, ਉਹੀ ਇਹ ਬ੍ਰਹਮਚਾਰੀ ਆਪਣਾ ਜੀਵਨ, ਜਿਹੜਾ ਜੀਵਨ ਗੁਜ਼ਾਰ ਕਰ ਸਕਦਾ ਹੈ, ਦੂਜਾ ਨਹੀਂ। ਦੁਨੀਆ ਭਾਵੇਂ ਉਹ ਭਾਵੇਂ ਕਿੰਨਾ ਵੀ ਸੁੱਚਾ ਤੇ ਉੱਚਾ ਹੋਵੇ, ਪਰ ਮਨੋਬਿਰਤੀ ਕਰਕੇ ਬੰਦਾ ਬੜਾ ਨੀਚੇ ਹੁੰਦਾ ਹੈ, ਬੜਾ ਪੱਧਰ ਉਹਦਾ ਨੀਵਾਂ ਹੁੰਦਾ ਹੈ। ਕਿਸੇ ਗੁਰਮੁਖ ਨੇ ਆਖਿਆ, ਕਹਿੰਦੇ ਵੀ ਆਖਦੇ ਵੀ ਇਹ ਬੰਦਾ ਬੜਾ ਠੰਡਾ ਹੈ, ਬੰਦਾ ਬੜਾ ਨਰਮ ਹੈ, ਬੰਦਾ ਬੜਾ ਸਿਆਣਾ ਹੈ। ਦੇਖਣ ਨੂੰ ਲੱਗਦਾ ਹੈ ਠੰਡਾ, ਦੇਖਣ ਨੂੰ ਲੱਗਦਾ ਹੈ ਸਿਆਣਾ, ਦੇਖਣ ਨੂੰ ਲੱਗਦਾ ਹੈ ਭਗਤ ਲੱਗਦਾ ਹੈ। ਉਹ ਕਹਿੰਦੇ ਜਿਹੜੀ ਸੀਖਾਂ ਦੀ ਡੱਬੀ ਹੁੰਦੀ ਹੈ ਨਾ, ਮਾਚਿਸ ਜਿਹਨੂੰ ਆਪਾਂ ਕਹਿੰਦੇ ਆ, ਜਿਹਦੇ ਸੀਖਾਂ ਹੁੰਦੀਆਂ ਨੇ, ਉਹ ਵੀ ਠੰਡੀ ਹੁੰਦੀ ਹੈ, ਦੇਖਣ ਨੂੰ ਉਹ ਵੀ ਬੜੀ ਸ਼ਾਂਤ ਲੱਗਦੀ ਹੈ। ਜਦੋਂ ਉਹਦੇ ਅੰਦਰੋਂ ਕੱਢ ਕੇ ਸੀਖ ਘਸਾਈ, ਉਹਦੇ ਉੱਪਰ ਅੱਗ ਦਾ ਭਮੂਕਾ ਨਿਕਲਿਆ। ਐਵੇਂ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਇੱਕ ਸਾਧੂ ਆਇਆ। ਉਹਨੇ ਆਪਣੇ ਸਰੀਰ ਤੇ ਸਵਾਹ ਮਲੀ ਹੋਈ ਹੈ। ਸਵਾਹ ਮਲਣ ਦਾ ਇਹ ਇੱਕ ਪ੍ਰਤੀਕ ਹੁੰਦਾ ਹੈ ਵੀ ਇਹ ਹੁਣ ਇੱਕ ਤਾਂ ਮੌਤ ਦੀ ਭਾਵ ਇੱਕ ਉਹਨੇ ਦੇਣੀ ਹੁੰਦੀ ਹੈ ਉਦਾਹਰਨ, ਵੀ ਇਹ ਮਰਿਆਂ ਦੇ ਸਮਾਨ ਹੈ, ਮੜੀਆਂ ਦੇ ਸਮਾਨ ਹੈ। ਦੂਜਾ ਸਵਾਹ ਦਾ ਮਲਣ ਦਾ ਇਹ ਹੁੰਦਾ ਕਿ ਇਹ ਹੁਣ ਸ਼ਾਂਤ ਹੋ ਗਿਆ, ਇਹਦੇ ਅੰਦਰ ਕੋਈ ਕਿਸੇ ਤਰ੍ਹਾਂ ਦਾ ਵਿਸ਼ੇ ਵਿਕਾਰ, ਕਿਸੇ ਤਰ੍ਹਾਂ ਦਾ ਕੋਈ ਫੁਰਨਾ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਲੋਭ ਲਾਲਚ ਨਹੀਂ ਹੈ। ਇਹ ਬਿਲਕੁਲ ਸ਼ਾਂਤ ਹੋ ਗਿਆ। ਸਵਾਹ ਮਲਣ ਦਾ ਪ੍ਰਤੀਕ ਇਹ ਹੈ। ਹੁਣ ਜਦੋਂ ਲਾਈਨ ਵਿੱਚ ਖੜਾ ਹੈ, ਸੁਥਰੇ ਸਾਹ ਮਹਾਰਾਜ ਜੀ ਨੂੰ ਚੌਰ ਬਰਦਾਰ ਨੇ ਚੌਰ ਕਰਦੇ ਨੇ। ਹੁਣ ਸਾਧੂ ਜਦੋਂ ਨੇੜੇ ਆਇਆ, ਲਾਈਨ 'ਚ ਖੜਾ ਮੱਥਾ ਟੇਕਣ ਵਾਸਤੇ, ਸੁਥਰੇ ਸਾਹ ਜੀ ਨੇ ਉਹਨੂੰ ਇਸ ਤਰ੍ਹਾਂ ਉਂਗਲ ਮਾਰਤੀ। ਉਹ ਜਿਹੜਾ ਸਾਧੂ ਸੀਗਾ, ਉਹ ਦੇਖਦਾ ਆਲਾ ਦੁਆਲਾ ਵੀ ਮੈਨੂੰ ਉਂਗਲ ਮਾਰੀ ਹੈ ਕਿ ਕਿਸੇ ਹੋਰ ਨੂੰ ਮਾਰੀ ਹੈ। ਉਹ ਆਲਾ ਦੁਆਲਾ ਦੇਖ ਕੇ ਫੇਰ ਸੁਥਰੇ ਸਾਹ ਵੱਲ ਦੇਖਦਾ। ਸੁਥਰੇ ਸਾਹ ਨੇ ਫੇਰ ਉਂਗਲ ਮਾਰਤੀ। ਉਹ ਫੇਰ ਆਲਾ ਦੁਆਲਾ ਦੇਖਦਾ ਵੀ ਸੁਥਰੇ ਸਾਹ ਨੇ, ਇਹ ਜਿਹੜਾ ਗੁਰੂ ਦਾ ਸੇਵਾਦਾਰ ਹੈ, ਇਹ ਇਸ ਤਰ੍ਹਾਂ ਉਂਗਲ ਮਾਰਦਾ, ਮੈਨੂੰ ਮਾਰਦਾ ਹੈ ਜਾਂ ਕਿਸੇ ਹੋਰ ਨੂੰ ਮਾਰਦਾ ਹੈ? ਆਲਾ ਦੁਆਲਾ ਦੇਖਿਆ, ਫੇਰ ਸੁਥਰੇ ਸਾਹ ਵੱਲ ਦੇਖਦਾ ਤੀਜੀ ਵਾਰ। ਸੁਥਰੇ ਸਾਹ ਨੇ ਤੀਜੀ ਵਾਰ ਫੇਰ ਉਂਗਲ ਮਾਰਤੀ ਉਹਦੇ ਵੱਲ। ਤਾਂ ਜਿਹੜਾ ਸਾਧ ਸੀ ਬੜਾ ਕ੍ਰੋਧਿਤ ਹੋ ਗਿਆ। ਮੈਂ ਇੱਕ ਸਾਧੂ ਹਾਂ, ਮੈਂ ਇੱਕ ਭਗਤ ਜਨ ਹਾਂ, ਮੈਨੂੰ ਮਖੌਲ ਕਰਦਾ, ਮੇਰੇ ਨਾਲ ਟੰਡੀਆਂ ਕਰਦਾ, ਮਸ਼ਕਰੀਆਂ ਕਰਦਾ। ਗੁਰੂ ਦੇ ਸਿੱਖ ਏਦਾਂ ਹੁੰਦੇ ਨੇ? ਗੁਰੂ ਦੇ ਸਿੱਖ ਸੇਵਾਦਾਰ ਚੌਰ ਕਰਨ ਵਾਲੇ ਏਦਾਂ ਦੇ ਹੁੰਦੇ ਨੇ? ਕੀ ਸਿੱਖਿਆ ਦਿੱਤੀ ਹੈ ਗੁਰੂ ਸਾਹਿਬਾਂ ਨੇ ਇਹਨਾਂ ਨੂੰ? ਕੀ ਇਹ ਗੁਰੂ ਸਾਹਿਬ ਤੋਂ ਗਿਆਨ ਲੈਂਦੇ ਨੇ? ਕੀ ਇਹ ਆਪਣਾ ਭਲਾ ਕਰਨਗੇ? ਐਦਾਂ ਦੀ ਬਿਰਤੀ ਲੈ ਕੇ, ਐਦਾਂ ਦੇ ਸੰਕਲਪ ਲੈ ਕੇ ਮਨ ਵਿੱਚ ਕ੍ਰੋਧਿਤ ਹੋ ਕੇ ਗੁਰੂ ਸਾਹਿਬ ਦੇ ਨੇੜੇ ਚਲਿਆ ਗਿਆ। ਮਹਾਰਾਜ ਕਹਿੰਦੇ, ਆਓ, ਆਓ ਭਗਤ ਜਨ, ਆਓ ਸੰਤ ਜਨ। ਮਹਾਰਾਜ ਜੀ ਨੂੰ ਮੱਥਾ ਟੇਕਣਾ ਭੁੱਲ ਗਿਆ, ਕਿਉਂਕਿ ਅੰਦਰ ਕੀ ਸੀ? ਕ੍ਰੋਧ।
ਅੱਗ ਬਬੂਲਾ ਹੋਇਆ ਪਿਆ। ਕਿ ਮਹਾਰਾਜ ਜੀ, ਮੈਨੂੰ ਇਹ ਦੱਸੋ, ਆਹ ਤੁਹਾਡੇ ਸਿੱਖ ਸੇਵਕ ਨੇ ਜਿਹੜੇ, ਤੁਸੀਂ ਇਹਨਾਂ ਨੂੰ ਇਹ ਸਿੱਖਿਆ ਦਿੰਦੇ ਹੋ ਵੀ ਆਈ ਸੰਗਤ ਨੂੰ ਮਖੌਲ ਕਰਨਾ? ਕਹਿੰਦੇ, ਕੀ ਹੋ ਗਿਆ ਭਾਈ? ਕਹਿੰਦੇ, ਆਹ ਤੁਹਾਡੇ ਜਿਹੜਾ ਚੌਰ ਕਰਦਾ ਹੈ, ਚੌਰ ਬਰਦਾਰੀਆ, ਇਹ ਮੈਨੂੰ ਮਖੌਲ ਕਰਦਾ, ਮੁਸਟੰਡੀਆਂ ਕਰਦਾ, ਮਸ਼ਕਰੀਆਂ ਕਰਦਾ ਮੇਰੇ ਨਾਲ, ਐਦਾਂ ਮੈਨੂੰ ਕਹਿੰਦੇ ਇਸ਼ਾਰੇ ਕਰਦਾ। ਮਹਾਰਾਜ ਜੀ ਕਹਿੰਦੇ, ਸਾਹਿਬ ਛੇਵੇਂ ਪਾਤਸ਼ਾਹ, ਭਾਈ ਸੁਥਰੇ ਸਾਹਿਬ ਦੱਸ, ਆਹ ਭਗਤ ਜਨ ਸਾਧ ਜਨ ਕੀ ਬੋਲਦਾ ਹੈ? ਕਹਿੰਦੇ, ਮਹਾਰਾਜ ਜੀ, ਮੈਂ ਤੇ ਕੁਝ ਪਰਖ ਰਿਹਾ ਸੀ। ਕਹਿੰਦੇ, ਕੀ ਪਰਖਦਾ ਸੀ? ਮੈਂ ਤੇ ਪਰਖ ਰਿਹਾ ਸੀ, ਇਹ ਸਾਧੂ ਨੇ ਸਵਾਹ ਮਲੀ ਹੈ। ਸਵਾਹ ਮਲਣ ਦਾ ਪ੍ਰਤੀਕ ਇਹ ਹੁੰਦਾ ਹੈ ਵੀ ਇਹ ਸ਼ਾਂਤ ਹੋ ਗਿਆ। ਮੈਂ ਤਾਂ ਇਹਦੇ ਉਂਗਲੀ ਨਾਲ ਸਵਾਹ ਹਟਾ ਕੇ ਦੇਖਦਾ ਸੀ ਵੀ ਇਹਦੇ ਅੰਦਰ ਵੀ ਸ਼ਾਂਤੀ ਆ ਗਈ ਕਿ ਅੰਦਰ ਅੱਗ ਬਬੂਲਾ ਹੋਇਆ ਪਿਆ। ਮਹਾਰਾਜ ਜੀ ਕਹਿੰਦੇ, ਭਾਈ ਸੁਥਰੇ ਸਾਹਿਬ ਦਾ ਜਵਾਬ ਦੇ ਹੁਣ ਤੂੰ। ਸ਼ਰਮਸਾਰ ਹੋ ਗਿਆ, ਉਹਨੂੰ ਕੋਈ ਗੱਲ ਨਾ ਆਈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਬਾਹਰ ਭੇਖ ਅੰਤਰ ਮਲ ਮਾਇਆ, ਸਭਸ ਨਾਹਿ ਕਸ ਕਰੇ ਸਫਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੈ ਲੋਭ ਸਮਾਨ। ਅੰਦਰ ਅਗਨੀ ਹੈ, ਅੰਦਰ ਸ਼ਾਂਤੀ ਨਹੀਂ, ਅੰਦਰ ਕ੍ਰੋਧ ਹੈ। ਇੱਕ ਕ੍ਰੋਧ, ਇੱਕ ਜਿਹੜਾ ਹੁੰਦਾ ਹੈ, ਕ੍ਰੋਧ ਮਾਸਟਰ ਵੀ ਕਰਦਾ ਹੁੰਦਾ ਹੈ, ਉਹ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ। ਤਾੜਨਾ ਸਾਡੇ ਗੁਰਦੇਵ ਵੀ ਕਰਦੇ ਨੇ ਸਾਨੂੰ ਸਿੱਖਿਆ ਦੇਣ ਵਾਸਤੇ। ਵੀਰ ਰਸ ਇੱਕ ਸੂਰਮੇ ਵਿੱਚ ਵੀ ਹੁੰਦਾ ਹੈ, ਉਹਨੇ ਜ਼ੁਲਮ ਦਾ ਨਾਸ਼ ਕਰਨਾ ਹੁੰਦਾ ਹੈ। ਇੱਕ ਮਾਂ ਦੇ ਵਿੱਚ ਵੀ ਕ੍ਰੋਧ, ਗੁੱਸਾ ਆਉਂਦਾ, ਉਹ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੀ ਹੈ। ਉਸਤਾਦ ਵੀ ਕਦੇ ਨਾ ਕਦੇ ਵੀਰ ਰਸ ਚ ਆਉਂਦਾ, ਗੁੱਸਾ ਕਰਦਾ, ਉਹਨੇ ਆਪਣੇ ਸ਼ਿਸ਼ ਨੂੰ, ਆਪਣੇ ਚੇਲੇ ਨੂੰ, ਆਪਣੇ ਕੰਮ ਕਰਨ ਵਾਲੇ ਨੂੰ ਗਿਆਨ ਦੇਣਾ ਹੁੰਦਾ ਹੈ। ਇਹ ਕ੍ਰੋਧ ਨਹੀਂ ਹੁੰਦਾ। ਕਿਸੇ ਨੂੰ ਚੰਗੀ ਸਿੱਖਿਆ ਦੇਣੀ, ਇਹ ਕ੍ਰੋਧ ਨਹੀਂ ਹੁੰਦਾ। ਪਰ ਬਿਨਾਂ ਗੱਲ ਤੋਂ, ਬਿਨਾਂ ਕਿਸੇ ਗੱਲ ਤੋਂ ਝਗੜਾ ਕਰਨਾ, ਬਿਨਾਂ ਗੱਲ ਤੋਂ ਕ੍ਰੋਧ ਹੋਣਾ, ਇਹਨੂੰ ਕਹਿੰਦੇ ਨੇ ਗੁੱਸਾ। ਕਿਸੇ ਥਾਈਂ ਕੋਈ ਗਿਆਨ ਨਾ ਹੋਣਾ। ਸੋ ਇੱਥੇ ਮਹਾਰਾਜ ਜੀ ਕਹਿੰਦੇ ਨੇ, ਭਾਈ, ਜਿਹਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੋਵੇ, ਉਹੀ ਇਹਨਾਂ ਤੇ ਕਾਬੂ ਪਾ ਸਕਦਾ ਹੈ। ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਹੇ ਨਾਮ। ਜਿਹੜਾ ਅੰਦਰ ਵਿਸ਼ੇ ਵਿਕਾਰਾਂ ਦੇ ਉੱਪਰ ਫਤਿਹ ਪਾਉਣੀ ਹੈ, ਇਹ ਵੀ ਪਰਮੇਸ਼ਰ ਦੀ ਕਿਰਪਾ ਹੈ, ਪਰਮਾਤਮਾ ਦੀ ਦਇਆ ਹੈ, ਉਹਦੀ ਦ੍ਰਿਸ਼ਟੀ ਹੈ। ਉਹਦੀ ਕਿਰਪਾ ਤੋਂ ਬਿਨਾਂ ਭਾਈ ਇਹ ਸੰਜਮ, ਇਹ ਜਿਹੜਾ ਸੰਨਿਆਸ ਜਾਂ ਇਹ ਜਿਹੜਾ ਬ੍ਰਹਮਚਾਰ ਹੈ, ਇਹ ਪੂਰਨ ਨਹੀਂ ਰਹਿ ਸਕਦਾ। ਜਿਹੜਾ ਇੰਦਰੀਆਂ ਤੇ ਕਾਬੂ ਪਾਉਣਾ ਹੈ, ਇਹ ਉਸੇ ਦੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਮਨ ਹਠ ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਮਨ ਵਸ ਤਾਂ ਹੀ ਆ ਸਕਦਾ ਜੇ ਪਰਮਾਤਮਾ ਦੀ ਕਿਰਪਾ ਹੋਵੇ। ਨਹੀਂ, ਭੇਖ ਦਿਖਾ ਕੇ ਦੁਨੀਆ ਬੜੀ ਤੁਰੀ ਫਿਰਦੀ ਹੈ। ਬੜੇ ਵਸਤਰ ਪਾ ਕੇ ਸੰਸਾਰ ਨੂੰ ਆਪਾ ਚੰਗਾ ਦਿਖਾਉਣ ਵਾਸਤੇ ਸੰਸਾਰ ਬੜਾ ਤੁਰਿਆ ਫਿਰਦਾ ਹੈ, ਪਰ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਇਹ ਹੁੰਦਾ। ਆਪ ਜਪਾਹੇ ਨਾਮ, ਅਸਲੀ ਨਾਮ ਪਰਮੇਸ਼ਰ ਦੇ ਭਾਣੇ ਵਿੱਚ ਰਹਿ ਕੇ, ਉਹਦੇ ਹੁਕਮ ਵਿੱਚ ਰਹਿ ਕੇ, ਉਹਦੇ ਪ੍ਰੇਮ ਵਿੱਚ ਰਹਿ ਕੇ ਜਿਹੜਾ ਨਾਮ ਜਪਣਾ, ਇਹ ਉਹ ਪਰਮੇਸ਼ਰ ਦੀ ਦੇਣ ਹੈ। ਨਹੀਂ ਤੇ ਮਹਾਰਾਜ ਕਹਿੰਦੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਐਦਾਂ ਰਾਮ ਪ੍ਰਾਪਤ ਨਹੀਂ ਹੁੰਦਾ। ਜਿਹੜਾ ਭੈ ਵਿੱਚ ਰਹਿ ਕੇ, ਹੁਕਮ ਵਿੱਚ ਰਹਿ ਕੇ ਜਪਣਾ ਹੈ, ਇਹ ਉਹ ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਨਹੀਂ ਜਪਿਆ ਜਾ ਸਕਦਾ।
ਆਪ ਦਿਆਲ ਹੋਏ ਭਉ ਖੰਡਨ, ਆਪ ਕਰੇ ਸਭ ਦਾਨ। ਉਹ ਆਪ ਹੀ ਕਿਰਪਾ ਕਰ ਦੇਵੇ ਅੰਦਰੋਂ, ਸੰਸਾਰ ਦੇ ਉੱਪਰੋਂ ਡਰ ਖਤਮ ਹੋ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਜੀ ਕਿਸੇ ਨਗਰ ਵਿੱਚ ਜਾ ਕੇ ਬੈਠੇ। ਉੱਥੇ ਨੇੜੇ ਦਾ ਇੱਕ ਸੰਤ ਸੀ, ਉਹਦਾ ਨਾਂ ਕਲਯੁਗ ਸੀ। ਉਹ ਆਪਣੀ ਫੌਜ ਲੈ ਕੇ, ਆਪਣੇ ਸਿੰਘ ਲੈ ਕੇ, ਡੰਡੇ ਸੋਟੀਆਂ ਲੈ ਕੇ ਮਹਾਰਾਜ ਜੀ ਦੇ ਚੜ੍ਹ ਕੇ ਆ ਗਿਆ। ਮਹਾਰਾਜ ਜੀ ਅੱਖਾਂ ਮੀਚ ਕੇ ਧਿਆਨ ਵਿੱਚ ਬੈਠੇ ਸਨ। ਮਰਦਾਨੇ ਨੇ ਅੱਖਾਂ ਖੋਲ੍ਹੀਆਂ, ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ, ਆਹ ਲੋਕ ਬੜੇ ਚੜ੍ਹ ਕੇ ਆ ਗਏ, ਉਹ ਦੇਖੋ ਇੱਕ ਬੜਾ ਸਾਧ ਹੈ, ਨਾਲ ਉਹਦੇ ਚੇਲੇ ਨੇ, ਆਪਾਂ ਨੂੰ ਕੁੱਟਣ ਆ ਗਏ, ਬਚਾਓ ਕਰੋ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਸਤ ਕਰਤਾਰ ਪਰਮੇਸ਼ਰ ਨੂੰ ਯਾਦ ਕਰ, ਸਤਨਾਮ ਦਾ ਪਰਮੇਸ਼ਰ ਦਾ ਸਿਮਰਨ ਕਰ। ਉਹ ਆਲੇ ਦੁਆਲੇ ਡੰਡੇ ਲੈ ਕੇ ਖੜ੍ਹੇ ਆ। ਮਹਾਰਾਜ ਜੀ ਨੂੰ ਕਹਿੰਦੇ, ਹੁਣ ਤੂੰ ਡਰਦਾ ਹੈ, ਹੁਣ ਬੋਲਦਾ ਨਹੀਂ ਹੈਗਾ, ਹੁਣ ਡਰਦਾ ਮਾਰਾ ਤੂੰ ਅੱਖਾਂ ਮੀਚੀ ਬੈਠਾ, ਅੱਖਾਂ ਖੋਲ੍ਹ। ਸਤਿਗੁਰੂ ਮਹਾਰਾਜ ਜੀ ਨੇ ਆਪਣੇ ਪਵਿੱਤਰ ਨੇਤਰ ਖੋਲ੍ਹੇ। ਉਹ ਕਹਿੰਦੇ, ਭਾਈ, ਅਸੀਂ ਡਰਦਿਆਂ ਨੇ ਅੱਖਾਂ ਬੰਦ ਨਹੀਂ ਕੀਤੀਆਂ, ਨਾ ਅਸੀਂ ਡਰਦੇ ਹਾਂ। ਕਹਿੰਦੇ, ਹੋਰ ਕੀ ਹੋ, ਡਰਦੇ ਬੈਠੇ ਹੋ? ਮਹਾਰਾਜ ਕਹਿੰਦੇ, ਡਰਦੇ ਅਸੀਂ ਨਹੀਂ, ਡਰਦਾ ਤੂੰ ਹੈ, ਤੈਨੂੰ ਡਰ ਹੈ। ਕਹਿੰਦਾ, ਮੈਨੂੰ ਕਾਹਦਾ ਡਰ ਹੈ, ਮੈਂ ਤਾਂ ਤੁਹਾਡੇ ਅੱਗੇ ਸੋਟੀ ਲਈ ਖੜ੍ਹਾ। ਕਹਿੰਦੇ, ਸੋਟੀ ਹੱਥ ਵਿੱਚ ਤਾਂ ਹੀ ਫੜੀ ਹੈ ਤੇ ਜੇ ਤੂੰ ਡਰਦਾ ਹੈ। ਤੈਨੂੰ ਇਹ ਡਰ ਹੋ ਗਿਆ ਕਿ ਇੱਕ ਸਾਧ ਆ ਗਿਆ ਕੋਲੇ, ਕਿਤੇ ਇਹ ਮੇਰੀ ਦੁਕਾਨ ਨਾ ਖਾ, ਮੇਰੀ ਸੰਗਤ ਨਾ ਲੁੱਟ ਲਵੇ, ਧਨ ਦੌਲਤ ਪੈਸਾ ਲੋਕਾਂ ਤੋਂ ਇਹ ਨਾ ਲੁੱਟ ਲਵੇ, ਜਿਹੜੇ ਮੇਰੇ ਕੋਲੇ ਆਉਂਦੇ ਨੇ ਇਹਦੇ ਕੋਲ ਨਾ ਆਉਣ ਲੱਗ ਜਾਣ। ਆਪਦੇ ਡੇਰੇ ਦਾ ਡਰ, ਆਪਦੇ ਪੈਸੇ ਦਾ ਡਰ, ਆਪਦੀ ਸੰਗਤ ਦਾ ਡਰ ਤੈਨੂੰ ਸਤਾਉਂਦਾ ਸੀ, ਤਾਂ ਚੱਲ ਕੇ ਆਇਆ, ਅਸੀਂ ਨਹੀਂ ਡਰਦੇ। ਇਸ ਕਰਕੇ ਇਨਸਾਨ ਦੇ ਅੰਦਰ ਬਹੁਤ ਤਰ੍ਹਾਂ ਦੇ ਡਰ ਨੇ। ਡਰਦਾ ਹੋਇਆ ਹੀ ਸੰਸਾਰ ਅਸਲੇ ਲੈਂਦਾ, ਡਰਦਾ ਹੋਇਆ ਸੰਸਾਰ ਤੋਪਾਂ ਬੀੜੀ ਬੈਠਾ ਹੈ, ਡਰਦਾ ਹੋਇਆ ਸੰਸਾਰ ਵੱਡੇ ਵੱਡੇ ਰਾਕਟ ਲਾਂਚਰ ਲਾਈ ਬੈਠਾ ਹੈ। ਇਹ ਸਭ ਡਰ ਦੇ ਕਾਰਨ ਹੈ, ਭੈ ਦੇ ਕਾਰਨ ਹੈ। ਮਹਾਰਾਜ ਜੀ ਕਹਿੰਦੇ, ਜੇ ਕਿਰਪਾ ਹੋ ਜਾਵੇ ਪਰਮਾਤਮਾ ਦੀ, ਪਰਮੇਸ਼ਰ ਦੀ, ਪ੍ਰਵੇਸ਼ ਵਾਹਿਗੁਰੂ ਦੀ, ਅੰਦਰੋਂ ਸਾਰੇ ਡਰ ਖਤਮ ਹੋ ਜਾਂਦੇ ਨੇ। ਆਪ ਕਰੇ ਸਭ ਦਾਨ, ਪਰਮੇਸ਼ਰ ਕਿਰਪਾ ਕਰਨ ਵਾਹਿਗੁਰੂ ਜੀ, ਚਾਰ ਪਦਾਰਥਾਂ ਦਾ ਦਾਨ ਪਰਮੇਸ਼ਰ ਪਰਮਾਤਮਾ ਆਪ ਦੇਣ ਵਾਲੇ ਹਨ। ਜਿਸਨੋ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ। ਜਿਹਦੇ ਤੇ ਕਿਰਪਾ ਹੋ ਜਾਵੇ ਨਾ ਪਰਮੇਸ਼ਰ ਦੀ, ਉਹਨੂੰ ਗੁਰੂ ਦੀ ਪ੍ਰਾਪਤੀ ਇਹ ਪਰਮਾਤਮਾ ਆਪ ਹੀ ਕਰਾਉਂਦਾ ਹੈ। ਕਿਸੇ ਨੂੰ ਸਤ ਸੰਗਤ, ਪੂਰਨ ਸੰਗਤ, ਗੁਰੂ ਪੂਰਨ ਗੁਰਸਿੱਖ, ਪੂਰਨ ਗੁਰੂ, ਇਹ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ। ਬੜੇ ਲੋਕ ਦੇਖੇ ਨੇ, ਕੰਨੀ ਪਖੰਡੀਆਂ ਦੇ ਦਰ ਤੇ ਜਾ ਜਾ ਕੇ ਨਮਸਕਾਰਾਂ ਕਰਦੇ ਨੇ। ਭਾਈ, ਉਹਨਾਂ ਤੇ ਗੁਰੂ ਦੀ ਕਿਰਪਾ ਨਹੀਂ ਹੈ, ਉਹਨਾਂ ਨੂੰ ਪੂਰਨ ਗੁਰੂ ਪ੍ਰਾਪਤ ਨਹੀਂ ਹੋਇਆ। ਇਹ ਪਰਮੇਸ਼ਰ ਦੀ ਮੌਜ ਹੈ। ਜਿਹੜੇ ਪੂਰਨ ਗੁਰੂ ਨਾਲ ਜੁੜ ਗਏ, ਪੂਰਨ ਸਤਸੰਗਤ ਵਿੱਚ ਆ ਗਏ, ਪੂਰਨ ਗੁਰਮੁਖ ਨਾਲ ਜੁੜ ਗਏ ਭਾਈ, ਉਹੀ ਸਦ ਹੀ ਦਰਗਹਿ ਪਾਏ ਮਾਨ, ਉਹਨਾਂ ਨੂੰ ਹੀ ਦਰਗਾਹ 'ਚ ਮਾਨ ਪ੍ਰਾਪਤ ਹੋਊਗਾ, ਬਾਕੀਆਂ ਨੂੰ ਨਹੀਂ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰ ਜਾਣ।
ਜਿਹਦੇ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇ, ਪ੍ਰਮਾਤਮਾ ਦੀ, ਪ੍ਰਮਾਤਮਾ ਜਿਹਦੀ ਪੈਜ ਰੱਖ ਲਵੇ। ਪੈਜ ਰੱਖਣੀ ਕਿਹਨੂੰ ਕਹਿੰਦੇ ਨੇ ਭਾਈ? ਜਿਹੜਾ ਕੁਸੰਗਤ ਤੋਂ ਬਚ ਜਾਵੇ ਜ਼ਿੰਦਗੀ 'ਚ, ਜਿਹੜਾ ਚੋਰੀ ਤੋਂ ਬਚ ਜਾਵੇ ਜ਼ਿੰਦਗੀ 'ਚ, ਜਿਹੜਾ ਝੂਠੀ ਜਾਰੀ ਤੋਂ ਬਚ ਜਾਵੇ ਜ਼ਿੰਦਗੀ 'ਚ, ਜਿਹੜਾ ਮਾੜੇ ਕੰਮਾਂ ਤੋਂ ਬਚ ਜਾਵੇ, ਉਹਨੂੰ ਕਹਿੰਦੇ ਨੇ ਰੱਬ ਨੇ ਮੇਰੀ ਪੈਜ ਰੱਖ ਲਈ। ਪਰਮਾਤਮਾ ਨੇ ਮੇਰੇ ਤੇ ਤਾਂ ਕਲਯੁਗ ਆ ਕੇ ਗਿਰ ਗਿਆ ਸੀ, ਮੈਂ ਤਾਂ ਡਿੱਗ ਗਿਆ ਸੀ, ਪਰਮਾਤਮਾ ਨੇ ਮੇਰੀ ਪੈਜ ਰੱਖ ਲਈ, ਮੈਨੂੰ ਬਚਾ ਲਿਆ, ਮਾੜੇ ਕੰਮਾਂ 'ਚ ਪਾਪ ਤੋਂ ਬਚਾ ਲਿਆ, ਗੁਨਾਹਾਂ ਤੋਂ ਬਚਾ ਲਿਆ, ਘੋਰ ਪਾਪ ਤੋਂ ਬਚਾ ਲਿਆ। ਘੋਰ ਪਾਪ ਨੇ, ਵੱਡੇ ਵੱਡੇ ਪਾਪ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਮਸੰਦਾਂ ਨੂੰ ਤੇਲ ਦੇ ਕੜਾਹੇ 'ਚ ਪਾ ਕੇ ਜਾਲਿਆ ਸੀ, ਜਿਨ੍ਹਾਂ ਨੇ ਭੈੜੀ ਨਿਗਾਹ ਨਾਲ ਮਾਤਾ ਪੰਜਾਬ ਕੌਰ ਨੂੰ ਤੱਕਿਆ ਸੀ। ਮਾਤਾ ਪੰਜਾਬ ਕੌਰ ਰਾਮ ਰਾਏ ਦੇ ਘਰੋਂ ਸੀ। ਰਾਮ ਰਾਏ ਨੇ ਭੁੱਲਾਂ ਬਖਸ਼ਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਪ੍ਰੀਤੀ ਪਾ ਲਈ ਸੀ। ਤੇ ਰਾਮ ਰਾਏ ਸਮਾਧੀ ਵਿੱਚ ਬੈਠਾ ਸੀ ਤੇ ਚੇਲਿਆਂ ਨੇ ਸਮਾਧੀ 'ਚ ਬੈਠੇ ਨੂੰ ਮਰਿਆ ਜਾਣ ਕੇ ਉਹਨੂੰ ਸੰਸਕਾਰ ਕਰਤਾ। ਤੇ ਉਸ ਤੋਂ ਬਾਅਦ ਚੇਲੇ ਭੂਤਰ ਗਏ, ਮਾਤਾ ਪੰਜਾਬ ਕੌਰ ਤੇ ਭੈੜੀ ਨਿਗਾਹ ਰੱਖੀ। ਮਾਤਾ ਪੰਜਾਬ ਕੌਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਪੱਤਰ ਲਿਖ ਕੇ ਦੋ ਸਿੱਖਾਂ ਰਾਹੀਂ ਭੇਜਿਆ। ਜਦੋਂ ਪੱਤਰ ਮਿਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਦੇਖਿਆ ਵਿੱਚ, ਸੱਚੇ ਪਾਤਸ਼ਾਹ, ਮੈਂ ਆਪਣੀ ਇੱਜ਼ਤ ਬਚਾਉਂਦੀ ਫਿਰਦੀ ਹਾਂ, ਇਹ ਭੂਤਰੇ ਚੇਲੇ ਮੇਰੇ ਵੱਲ ਮਾੜੀ ਨਿਗਾਹ ਰੱਖਦੇ ਨੇ, ਇਹਨਾਂ ਦੀ ਬਿਰਤੀ ਬੜੀ ਭੈੜੀ ਹੋ ਗਈ, ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ, ਅਸੀਂ ਤੁਹਾਡੇ ਸਿੱਖ ਹਾਂ, ਤੁਸੀਂ ਸਾਨੂੰ ਬਖਸ਼ਿਆ ਹੈ ਤੇ ਆਹ ਜਿਹੜੀ ਸੈ ਸਾਡੇ ਗਲ ਪਈ ਹੈ, ਆਹ ਕਲਯੁਗ ਜਿਹੜਾ ਸਾਡੇ ਘਰ 'ਚ ਆ ਕੇ ਨੰਗਾ ਨਾਚ ਕਰਦਾ ਫਿਰਦਾ, ਤੁਸੀਂ ਠੱਲ੍ਹ ਪਾਓ ਆ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾਹੋ ਜਲਾਲ ਵਿੱਚ ਆਏ। ਐਦਾਂ ਦੀ ਬਿਰਤੀ ਵਾਲੇ, ਇੰਨਾ ਭੈੜਾ ਕਰਮ ਕਰਨ ਵਾਲੇ ਲੋਕ। ਮਹਾਰਾਜ ਜੀ ਆਪਣੇ ਸਿੰਘਾਂ ਨੂੰ ਲੈ ਕੇ ਗਏ। ਸੱਚੇ ਪਾਤਸ਼ਾਹ ਜੀ ਨੇ ਪਹਿਚਾਨ ਕਰਕੇ ਉਹਨਾਂ ਮਸੰਦਾਂ ਨੂੰ, ਉਹਨਾਂ ਸਿੱਖਾਂ ਨੂੰ, ਸੇਵਾਦਾਰ ਕਹਾਉਣ ਵਾਲਿਆਂ ਨੂੰ ਤੇਲ ਦੇ ਉਬਲਦੇ ਕੜਾਹੇ ਕਰਕੇ ਉਹਨਾਂ ਦੇ ਵਿੱਚ ਜਿਉਂਦੇ ਜਿਉਂਦਿਆਂ ਨੂੰ ਸਿੱਟ ਕੇ ਉਹਨਾਂ ਵਿੱਚ ਸਾੜਿਆ। ਇੰਨੇ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਤੋਂ ਨਫ਼ਰਤ ਕਰਦੇ ਆ ਮਹਾਰਾਜ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਇਸ ਤੋਂ ਨਫ਼ਰਤ ਕਰਦੇ ਆ, ਭੈੜੀ ਬਿਰਤੀ ਤੋਂ। ਤਾਂ ਕਰਕੇ ਮਹਾਰਾਜ ਕਹਿੰਦੇ ਨੇ, ਜਿਹਦੇ ਤੇ ਕਿਰਪਾ ਹੋ ਜਾਵੇ, ਨਹੀਂ ਨਹੀਂ ਹੁੰਦੀ, ਬਾਕੀਆਂ ਤੇ ਨਹੀਂ ਹੁੰਦੀ। ਸਾਰਾ ਸੰਸਾਰ ਨਹੀਂ ਬਚ ਸਕਦਾ ਇਹ ਤੋਂ। ਬੜੀ ਸਿੱਖਿਆ ਦਿੰਦੀ ਹੈ ਬਾਣੀ, ਰੱਬ ਦੇ ਪਿਆਰੇ ਪ੍ਰਚਾਰਕ ਸਿੱਖਿਆ ਦਿੰਦੇ ਨੇ। ਕੋਈ ਬਿਰਲਾ ਹੀ ਬੰਦਾ ਸਿੱਖਿਆ ਲੈ ਕੇ ਬਚਦਾ ਹੈ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਜਿਹਦੀ ਪੈਜ ਰੱਖ ਲਵੇ ਪਰਮਾਤਮਾ ਵਾਹਿਗੁਰੂ। ਨਹੀਂ ਤੇ ਪਾਠ ਦੁਨੀਆ ਕਰਦੀ ਹੈ, ਦਾਨ ਪੁੰਨ ਦੁਨੀਆ ਕਰਦੀ ਹੈ, ਨਿਤਨੇਮ ਬਥੇਰਾ ਕਰਦੇ ਨੇ, ਸੇਵਾ ਬਥੇਰੀ ਕਰਦੇ ਨੇ, ਪਰ ਇਹਨਾਂ ਗੱਲਾਂ ਤੋਂ ਨਹੀਂ ਬਚ ਸਕਦੇ। ਕਹਾਉਂਦੇ ਉਹ ਵੀ ਆਪਣੇ ਆਪ ਨੂੰ ਸਿੱਖ ਨੇ, ਪਰ ਬਚ ਨਹੀਂ ਸਕਦੇ। ਬਚਦਾ ਕੌਣ ਹੈ? ਮਹਾਰਾਜ ਕਹਿੰਦੇ, ਜਿਹਦੇ ਤੇ ਪਰਮੇਸ਼ਰ ਦੀ ਬਹੁਤ ਜ਼ਿਆਦਾ ਕਿਰਪਾ ਹੋਵੇ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਜਿਹਦੀ ਮਾੜੇ ਕੰਮਾਂ ਤੋਂ ਪੈਜ ਰੱਖ ਲਏ ਮਹਾਰਾਜ ਜੀ, ਭੈੜੇ ਕੰਮਾਂ ਤੋਂ ਪੈਜ ਰੱਖ ਲਵੇ, ਸੋ ਸੱਚਾ ਹਰਿ ਜਾਣ। ਉਸੇ ਮਨੁੱਖ ਨੂੰ, ਉਸੇ ਜੀਵ ਨੂੰ, ਉਸੇ ਸਿੱਖ ਨੂੰ ਭਾਈ ਸੱਚਾ ਜਾਣੋ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਨੂੰ ਪਵਿੱਤਰ ਬਾਣੀ ਰਾਹੀਂ ਫਰਮਾਨ ਤੇ ਚੰਗੀ ਸੇਧ ਦਿੰਦੇ ਹਨ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਭਾਈ। ਜਿਸਨੋ ਗੁਰਮੁਖ ਆਪ ਬੁਝਾਈ, ਸੋ ਸਦ ਹੀ ਦਰਗਹਿ ਪਾਈ ਮਾਨ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰਿ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।